ਇਸ ਵਕਤ Ghaggar ਦਰਿਆ ਦੇ ਉੱਤੇ ਦ੍ਰਿਸ਼ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਕਿਵੇਂ ਲੋਕ ਖੜੇ ਨੇ ਤੇ ਕੜੇ ਪ੍ਰਬੰਧ ਨੇ, ਮਿੱਟੀ ਪਾਈ ਜਾ ਰਹੀ ਆ, ਪੂਰਾ ਯਾਨੀ ਅਲਰਟ ਨੇ। ਇੱਧਰ ਆ ਜਾ ਰਹੇ ਨੇ ਟਰੈਕਟਰ ਤੇ ਮਿੱਟੀ ਦਾ ਪੂਰਾ ਪ੍ਰਬੰਧ ਜੋਰਾਂ ਸ਼ੋਰਾਂ ਤੇ ਚਲਾ ਰੱਖਿਆ ਜੀ। ਇਹ ਪਿੱਛੋਂ ਚੰਡੀਗੜ੍ਹ, ਪਟਿਆਲਾ, ਸੰਗਰੂਰ ਤੋਂ ਕਹਿੰਦੇ ਪਾਣੀ ਛੱਡਿਆ ਗਿਆ। ਤਾਂ ਪੁਲ ਦੇ ਨਾਲ ਜਿਹੜੀ ਟੱਕਰ ਲੱਗਦੀ ਹੈ, ਥੋੜੇ ਹੀ ਫਾਸਲੇ ਤੇ ਪਾਣੀ ਕਹਿੰਦੇ ਵੀ ਰਹਿ ਗਿਆ। ਤਾਂ Sardulgarh ਦੀ ਜਿਹੜੀਆਂ ਗਲੀਆਂ ਨੇ, ਗਲੀਆਂ ਦੇ ਵਿੱਚ ਵੀ ਬੁਰਾ ਹਾਲ ਆ, ਦੇਖੋ ਨਦੀਆਂ ਬਣ ਚੁੱਕੀਆਂ ਨੇ। ਇਸ ਵਕਤ Ghaggar ਦਰਿਆ ਦੇ ਉੱਤੇ ਦ੍ਰਿਸ਼ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਕਿਵੇਂ ਲੋਕ ਖੜੇ ਨੇ। ਇਹ ਪਿੱਛੋਂ ਚੰਡੀਗੜ੍ਹ, ਪਟਿਆਲਾ, ਸੰਗਰੂਰ ਤੋਂ ਕਹਿੰਦੇ ਪਾਣੀ ਛੱਡਿਆ ਗਿਆ। ਪੂਰਾ ਦ੍ਰਿਸ਼ ਦਿਖਾ ਕੇ ਆਉਂਦੇ ਉੱਧਰ ਦੀ। ਆ ਜਾ ਇੱਧਰ ਆ ਪਹਿਲਾਂ ਪੁਲ ਦੇ ਉੱਤੇ। ਇੱਧਰ ਹੁਣ ਦੇਖੋ ਵੀ Sardulgarh ਇਲਾਕੇ ਦੇ ਜਿਹੜੇ ਲੋਕ ਨੇ ਉਹ ਕਿਸ ਕਿਸ ਕਦਰ ਯਾਨੀ ਦਿਨ ਰਾਤ ਇਸ ਨਦੀ ਨੂੰ ਦੇਖਣ ਲਈ ਆਉਂਦੇ ਨੇ ਕਿ ਅੱਜ ਜਿਵੇਂ ਦੋ ਫੁੱਟ ਪਾਣੀ ਇਕੱਠਾ ਵੱਧ ਚੁੱਕਿਆ, ਯਾਨੀ ਕਹਿੰਦੇ ਸੰਗਰੂਰ, ਪਟਿਆਲਾ ਤੇ ਚੰਡੀਗੜ੍ਹ ਦਾ ਪਾਣੀ ਇੱਧਰ ਛੱਡਿਆ ਗਿਆ। Ghaggar ਦਰਿਆ ਤੁਹਾਡੇ ਸਾਹਮਣੇ ਪੂਰਾ ਦ੍ਰਿਸ਼, ਦੀ ਚੌੜਾਈ ਦੇਖ ਲਓ ਵੀ ਕਿੱਲੇ ਦੋ ਕਿੱਲੇ ਲਗਭਗ ਇਹਦੀ ਚੌੜਾਈ ਕਹਿ ਸਕਦੇ ਆਪਾਂ। ਤੇ ਇੱਧਰ ਆ ਜਿਹੜੀ ਜਨਤਾ ਖੜੀ, ਜਨਤਾ ਵੀ ਦਿਖਾ ਦੇ। ਉਧਰਲੇ ਪਾਸੇ ਜਿੰਨੇ ਵੀ ਮਤਲਬ ਲੋਕ ਖੜੇ ਨੇਗੇ, ਇਹ ਦੇਖਣ ਆਉਂਦੇ ਨੇਗੇ Ghaggar ਨੂੰ। ਤੇ Ghaggar ਇਸ ਵਕਤ ਆਪਦਾ ਰੂਪ ਚੇਂਜ ਕਰ ਚੁੱਕਿਆ, ਯਾਨੀ ਦੋ ਫੁੱਟ ਪਾਣੀ ਕੱਲ ਨਾਲੋਂ ਵਧਿਆ ਦੱਸ ਰਹੇ ਨੇ, ਕਿਉਂਕਿ ਕੱਲ ਇੱਕੀ ਫੁੱਟ ਚੱਲ ਰਿਹਾ ਸੀ, ਫਿਲਹਾਲ ਤਿੰਨ ਫੁੱਟ ਦਾ ਫਾਸਲਾ ਦੱਸ ਰਿਹਾ, ਕਿਉਂਕਿ ਚੌਵੀ ਫੁੱਟ ਪਾਣੀ Ghaggar ਦੇ ਵਿੱਚ ਆ ਰਿਹਾ। ਤਾਂ ਪੂਰੀਆਂ ਤਸਵੀਰਾਂ ਚਾਰੇ ਪਾਸੇ ਦਿਖਾ ਦੇ, ਪਰਲੇ ਪਾਸੇ ਵੀ ਦਿਖਾਵਾਂਗੇ ਤੁਹਾਨੂੰ ਕਿ ਪੁਲ ਤੋਂ ਯਾਨੀ ਥੋੜੀ ਫਾਸਲੇ ਤੇ ਆ ਟੱਕਰ, ਯਾਨੀ ਪੁਲ ਦੇ ਨਾਲ ਜਿਹੜੀ ਲੱਗਦੀ ਆ, ਤਾਂ ਪੁਲ ਦੇ ਨਾਲ ਜਿਹੜੀ ਟੱਕਰ ਲੱਗਦੀ ਆ, ਥੋੜੇ ਹੀ ਫਾਸਲੇ ਤੇ ਪਾਣੀ ਕਹਿੰਦੇ ਵੀ ਰਹਿ ਗਿਆ। ਤਾਂ ਤਿੰਨ ਕੁ ਫੁੱਟ ਦਾ ਫਾਸਲਾ ਪੁਲ ਦੇ ਟੱਕਰ ਨਾਲੋਂ ਆ। ਇਸ ਵਕਤ ਜਿਹੜਾ Ghaggar ਦਰਿਆ ਦਾ ਦ੍ਰਿਸ਼ ਹੈ ਉਹ ਤੁਹਾਡੇ ਸਾਹਮਣੇ ਹੈ ਬਿਲਕੁਲ। ਇੱਥੇ ਹੁਣ ਅਸੀਂ ਵਿੱਚੋਂ ਵਿੱਚ ਖੜ ਗਏ ਹਾਂਗੇ। ਇਹਦੀ ਲੰਬਾਈ ਤੇ ਚੌੜਾਈ, ਲੰਬਾਈ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ, ਇਹਦੀ ਚੌੜਾਈ ਦਿਖਾ ਦਿਓ ਕਿ ਕਿਵੇਂ ਮਤਲਬ ਉਹ ਕਿਨਾਰਿਆਂ ਤੇ, ਇੱਧਰ ਕਿਨਾਰੇ ਪਾਣੀ ਲੱਗ ਰਿਹਾ, ਥੋੜਾ ਹੀ ਫਾਸਲਾ। ਯਾਨੀ ਪਹਿਲਾਂ ਇਸ Ghaggar ਦਰਿਆ ਨੇ ਟੁੱਟ ਕੇ ਬਹੁਤ ਜ਼ਿਆਦਾ ਤਬਾਹੀ ਮਚਾ ਦਿੱਤੀ ਸੀ ਇਸ ਇਲਾਕੇ ਦੇ ਵਿੱਚ। ਹੁਣ ਲੋਕ ਨੇ ਜਿਹੜੇ, ਜ਼ੂਮ ਕਰਕੇ ਦਿਖਾ ਦਿਓ, ਲੋਕ ਜਿਹੜੇ ਬੰਨ ਦੇ ਉੱਤੇ ਇਸ ਵਕਤ ਆਏ ਹੋਏ ਨੇ, ਕਿਉਂਕਿ ਰਾਤ ਦਾ ਵਕਤ ਆ। ਤਾਂ ਹੁਣ ਉੱਥੋਂ ਅਲਰਟ ਕੀਤਾ ਗਿਆ ਚੰਡੀਗੜ੍ਹ, ਪਟਿਆਲਾ, ਸੰਗਰੂਰ। ਕਹਿੰਦੇ ਜੀ ਹੁਣ ਪਾਣੀ ਹੈ ਜਿਹੜਾ, ਪਾਣੀ ਦਾ ਲੈਵਲ ਇੱਧਰਲੇ ਪਾਸੇ ਵੀ ਦਿਖਾ ਦਿੰਦੇ ਆ ਤੁਹਾਨੂੰ। ਇੱਧਰਲੇ ਪਾਸੇ ਤਸਵੀਰਾਂ ਦਿਖਾ ਦਿਓ ਕਿ ਮੰਜ਼ਰ ਖਤਰਨਾਕ ਹੈ, ਯਾਨੀ ਪਾਣੀ ਦਾ ਲੈਵਲ ਸ਼ਹਿਰ ਵਾਲੇ ਪਾਸੇ ਨੂੰ ਆ ਨਦੀ ਜਾ ਰਹੀ ਹੈ ਨਾਲ ਨਾਲ। ਤਾਂ ਹੁਣ ਜਿਹੜਾ ਦ੍ਰਿਸ਼ ਹੈ ਇਹ ਬੜਾ ਹੀ ਅਜੀਬੋ ਗਰੀਬ ਬਣ ਚੁੱਕਿਆ ਔਰ ਬਾਕੀ ਦੀਆਂ ਤਸਵੀਰਾਂ ਤੁਹਾਨੂੰ ਅੱਗੇ ਦਿਖਾਉਣੇ ਆ। ਨਹੀਂ ਨਾ, ਆਹ ਦੇਖੋ ਇਧਰੋਂ Ghaggar ਦਰਿਆ ਬਿਲਕੁਲ ਘਰਾਂ ਦੇ ਨਾਲ ਲੱਗ ਚੁੱਕਿਆ, ਪਾਣੀ ਇਧਰਲੇ ਪਾਸੇ ਬੰਨ ਦੇ ਨਾਲ ਵੜ ਚੁੱਕਿਆ। ਤੇ ਅਗਲੀ ਤਸਵੀਰ ਆ ਜਿਹੜੀ ਉਹ ਹੋਰ ਵੀ ਭਿਆਨਕ। ਇਸ ਵਕਤ Sardulgarh ਦੀ ਜਿਹੜੀਆਂ ਗਲੀਆਂ ਨੇ, ਗਲੀਆਂ ਦੇ ਵਿੱਚ ਵੀ ਬੁਰਾ ਹਾਲ ਆ, ਦੇਖੋ ਨਦੀਆਂ ਬਣ ਚੁੱਕੀਆਂ ਨੇ। ਮੋਟਰਸਾਈਕਲ ਲੰਘਣਾ, ਬੰਦੇ ਦਾ ਲੰਘਣਾ ਬੜਾ ਹੀ ਮੁਸ਼ਕਲ ਹੋ ਚੁੱਕਿਆ ਜੀ।